ਜਸ਼ਨ ਉਹਨਾਂ ਨੇ ਪਾਏ ਅੱਜ ਨਵੇਂ ਬੱਲਬ। ਹਨਾ ਜਸ਼ਨ, ਅੱਜ ਜਗਮਗ ਕਰਨਗੇ ਇਹ।
ਰੀਸ ਤਾਂ ਹੁੰਦੀ ਨਹੀਂ।
ਦੀਵਾਲੀ ਮਨਾਉਣੀ ਅੱਜ।
ਦੀਵਾਲੀ ਮਨਾਉਣਗੇ ਅੱਜ।
ਤੂੰ ਤਾਂ ਰੀਸ ਤਾਂ ਹੁੰਦੀ ਨੀ, ਤੂੰ ਪਾ ਲਾ।
ਪਾ ਤੇ 20 ਸਾਲਾਂ ਬਾਅਦ ਚੌੜਾ ਹੋ ਰਿਹਾ।
ਜਦੀ ਕੋਠੀ
ਭੇਜਿਆ ਦੁਕਾਨ ਤੇ ਬੱਲਬ ਲੈਣ ਵੀ ਜ਼ੀਰੋ ਵੜ ਲੈ ਕੇ LED ਲਾਈਟਾਂ ਦੇ ਦੇ।
ਫਿਰ LED bulb ਵੀ ਹੈ ਤਾਂ ਹੋਰ ਕੀ ਆ। ਉਹ ਕਹਿੰਦਾ ਮੱਛਰ ਮਾਰਨ ਵਾਲਾ ਹੈਗਾ। ਮਾਸੀ ਜਿਹੜੇ
ਮੱਛਰ ਵਾਲੇ ਲਾ ਦਿੰਦੇ, ਪਿੰਡ 'ਚ ਮੱਛਰ ਨਹੀਂ
ਮਾਰ ਤੂੰ ਪੈ ਗਿਆ, ਮਾਸੀ ਜਿਹੜਾ ਮੱਛਰ ਮਾਰਨੇ ਆ ਵੀ।
ਹੋਰ ਉਰੇ ਮੱਛਰ ਵਾੜਨ ਵਾਲੇ ਲਾ ਦਿੰਦੇ ਸਾਰੇ, ਮਰੀ ਜਾਂਦੇ ਮੱਛਰ।
ਹਾਂ, ਪਰ ਤੁਹਾਡੇ ਤਾਂ ਹੈ ਹੀ ਨਹੀਂ ਬੱਲਬ ਕੋਈ ਲਾਉਣ ਵਾਲਾ LED।
ਨੀਲਕੰਠ ਦੇਖਿਆ ਤੈਨੇ?
ਹੈਂ?
ਨੀਲਕੰਠ।
ਨੀਲਕੰਠ?
ਹਾਂ।
ਹਾਂ।
ਦੇਖਿਆ?
ਹਾਂ।
ਤੇਰਾ ਬਣਾਉਂਗਾ ਮੈਂ।
ਖੜੀ ਦੇਖਿਆ ਨੀ, ਮੂੰਹ ਬੰਦ ਕਰੀ।
ਨਹੀਂ।
ਦੰਦ, ਇਹ ਦੰਦ ਬੰਦ ਨਹੀਂ ਹੁੰਦੇ ਇਹਦੇ।
ਬੰਦ ਨਹੀਂ ਹੁੰਦਾ ਮੂੰਹ ਦੇਖ।
ਦੰਦ ਬਾਹਰ ਰਹਿੰਦੇ 24 ਘੰਟੇ।
ਲੈ।
ਆਹ ਦੇਖੋ ਫਿਰ ਨਿਕਲੇ।
ਇਹ ਤਾਂ ਰੋਲ ਬੜਾ ਘੈਂਟ ਮਿਲੇ ਹਨੂਮਾਨ ਦਾ।
ਹਾਂ, ਹਨੂਮਾਨ ਦਾ ਰੋਲ ਮਿਲ ਸਕਦਾ ਤੈਨੂੰ ਵੀ।
ਪੈਸੇ ਵੱਧ ਨਾ ਦੇ ਭੈਣ ਚੋ। ਚੀਕੇ ਬਾਣੀ ਬੋਲ ਜਾਣਗੇ ਤੈਨੂੰ।
ਜਗਰਾਤੇ ਤੇ।
ਜਗਰਾਤੇ ਤੇ ਆਇਆ ਕਰ ਸਾਰਾ।
ਹਨਾ ਜਸ਼ਨ?
ਕੱਲਾ ਰੰਗ ਰੰਗ ਲਾਉਣਾ ਬੁੱਲਾਂ ਦੇ ਬਸ।
ਹਾਂ।
ਮੂੰਹ ਤਾਂ ਹੈ ਹੀ ਆ ਯਾਰ। ਲਾਲ ਲਾਲ ਜਿਹਾ। ਕਰੀਏ ਉੱਪਰ ਨੂੰ।
ਸ਼ੇਰ ਆਇਆ, ਸ਼ੇਰ। ਹਨਾ ਜਸ਼ਨ?
ਹੈਂ?
ਪੈਰ ਦੇਖ ਸਾਲੇ ਦੇ ਖੜੌਂਚੇ।
ਹਨੂਮਾਨ।
ਹੈਂ?
ਕੁਆਲਿਟੀ ਸਮਰਾਤੀ ਦੀ।
ਇਹ ਤਾਰਾਂ ਦਾ ਦੇਖ ਲੈ ਵਿੱਚ ਕਿੰਨੀਆਂ ਛੱਡ ਰਹੀਆਂ।
ਉਹ ਤਾਰ ਰੱਖ ਰੱਖੇ ਨੇ, ਤੇਰੇ ਬੱਚੇ ਵਾਲਾ ਚੋੜ ਕਰ ਲਾ, ਉਂਗਲੀ ਲਵਾ ਕੇ ਦੇਖਦੇ ਆ ਵੀ
ਉਹ ਲਾ ਦੇ, ਟਾਕੀਆਂ ਲਾ ਦੇ, ਪਿੰਡ ਮਰ ਜਾਣਗੀਆਂ।
ਹੋਰ ਬੰਦ ਰੱਖਿਆ ਕਰਾਂ ਤਾਂ।
ਓਏ।
ਹੈਪੀ ਹੋਲੀ।
ਗੱਲ ਹੋ ਗਈ ਇਹਦੇ। ਨਾ ਨਾਲ ਕਰਦੀ ਆ।
ਆ ਦੇਖ, ਨੀਲਕੰਠ ਦੇਖਣਾ। ਬਣ ਗਿਆ ਨੀਲਕੰਠ। ਹਾਂ ਹਾਂ ਹਾਂ, ਮਾੜੀ ਹੋ ਗਈ ਹੈ ਨਾ। ਹਨੂਮਾਨ ਆ ਜਾ, ਆ ਜਾ, ਫੜ ਆ ਜਾ।
ਮਾਰ ਨਾ, ਓਏ। ਮੈਂ ਨਹੀਂ ਮਾਰੇ, ਕਰਦੇ, ਖੜ ਜਾ। ਓਏ, ਪਾਗਲਾ। ਭੱਜੀ ਨਾਲ ਤਾਂ ਮਾਰ। ਨਾ, ਨਾ, ਰੋ। ਓਏ ਨਾ, ਓਏ।
ਮਾੜੀ ਹੋ ਗਈ ਜਸ਼ਨ ਓਏ। ਕੀ ਹੋ ਗਿਆ ਜਸ਼ਨ?
ਗੱਲ ਆ ਚੱਲੀਏ। ਆਇਆ।
ਤੇ ਰੰਗ ਕਾਹਤੋਂ ਰੱਖ ਰੱਖਿਆ ਤੀ?
ਹੈਂ? ਉਹ ਹੋਲੀ ਦਾ ਬਾਤ ਕਰਾ। ਮੈਂ ਟਾਕੀ ਧਰਤਾ।
ਅੱਛਾ।
ਫੇਰ? ਪਤਾ ਮੈਂ ਨੀਲਕੰਠ ਕਰ ਰਹੇ ਨੇ ਅੱਧੇ।
ਫਿਰ ਤੇਰਾ ਨੀਲਕੰਠ ਬਣਾ ਤਾਂ ਬਣਾ ਦਿਆ।
ਹਰੇ ਵਾਲ।
ਹੱਥ ਦੇਖ, ਗੋਹੇ ਚ ਲਬੇੜੀ ਫਿਰਦਾ ਹੱਥ।
ਹਰੇ ਵਾਲ ਕਰਾ ਕੇ ਆਇਆ ਜਸਨ ਨਾ।
ਹੋਰ ਭੈਣ, ਗੋਹੇ 'ਚ ਹੱਥ ਪਾ ਦੇ ਉਹਨੇ ਧੱਕਾ ਮਾਰ ਕੇ।
ਵਾਲ ਕਿਹੜੇ ਨਾਈ ਤੋਂ ਹਰੇ ਕਰਾ ਕੇ ਆਇਆ ਤੂੰ?
ਪਤਾ ਨਹੀਂ ਕਿਹੜਾ ਹੈ।
ਆ ਤੇਰਾ ਭਾਈ ਫਿਰ ਰਿਹਾ ਤੇ ਓਏ।
ਹੁਣ ਕਦੋਂ ਨਾ?
ਨਹਾ ਲਈ, ਊਂ ਵੀ ਤਾਂ ਹਫਤਾ ਹੋ ਗਿਆ ਤੈਨੂੰ ਨਹਾਤੇ ਨੂੰ।
ਹਫਤਾ ਨਹੀਂ, ਰਾਤ।
ਹਫਤਾ ਨਹੀਂ, 2 ਹਫ਼ਤੇ ਹੋ ਗਏ ਕਹਿੰਦਾ।
ਸਕੂਲੋਂ ਆ ਕੇ ਨਹਾਇਆ ਤਾ।
ਸਕੂਲੋਂ ਆ ਕੇ ਨਹਾਇਆ ਤੀ?
ਹਾਂ।
ਅੱਛਾ।
ਜਾਂਦੇ ਵੀ ਨਹਾਇਆ ਤਾ।
ਸਕੂਲ ਤਾਂ ਤੂੰ ਪਰਸੋਂ ਦਾ ਗਿਆ ਹੋਇਆ ਓਏ।
ਚੋੜ ਨਹੀਂ ਹੋਈ ਕਰਦੀ ਹਰ ਟਾਈਮ।
ਹਾਂ।
ਹੋਰ ਯਾਰ।
<laughs>
ਚੱਪਲਾਂ ਨਹੀਂ ਬੰਨੀ ਕੀ। ਬਾਹਰ ਕਰ ਮੈਂ ਰੰਗ ਲਾ ਦੇ। ਯੋ ਦਿਖਾ ਰਿਹਾ। ਆਏ।
ਤੂੜੀ।
ਐਨੀ ਮਾੜੀ ਹੋਈ ਕਰਦੇ ਕਰਦੇ ਕਰਦੇ।
ਤੂੜੀ ਪੈ ਗਈ ਜਸ਼ਨ ਦੇ। ਹਾਲੇ ਤੇਰੇ ਡੈਡੀ ਤੋਂ ਗਾਲਾਂ ਪੈਣਗੀਆਂ ਘਰੇ ਜਾ ਕੇ। ਹਰਮਨ ਦਾ ਭਰੂਪੀ ਆਇਆ ਤੁਹਾਡੇ ਘਰੇ?
ਦੇਖੀ ਯਾਰ, ਇਹ ਦੋਹਾਂ ਨੇ।
ਭਰੂਪੀ ਆ ਗਿਆ ਤੁਹਾਡੇ ਘਰੇ।
ਐ ਫੜ ਕੇ ਢਾਹ ਲਿਆ ਉਹਦੇ।
ਚਾਚੇ ਨਾਰਾਇਣ ਦੇ।
ਹੁਣ ਤਾਂ ਲਿਬੜਿਆ ਦਾ ਹੋਇਆ। ਨਹਾਉਣਾ ਪਊਗਾ ਹੁਣ ਵਿਚਾਰੇ ਨੂੰ, ਤਾਰ ਹੋ ਰਿਹਾ ਹੈ।
ਬਸ ਜੀ ਆ ਥੋੜਾ।
ਪਾਇਆ।
ਅੱਜ ਤਾਂ ਪਤਾ ਹੈਗਾ ਵੀ ਤੇਰਾ ਗੱਲ ਲਾਈਟ ਆਈ ਤੇ ਨਾ। ਮੈਂ ਲਾਈਟ ਦੇਖਾਂਗੇ ਕਿ ਕਿਆ ਹੋ ਗਿਆ।
ਲੋ ਜੀ, ਗੋਲੂ ਕੇ ਆ ਗਿਆ ਕਪੈਨਾ। ਆ ਗੋਲੂ ਕੇ ਕਪੈਨਾ ਦਾ ਸਮਾਨ ਆ। ਕਿੰਨੇ ਵਜੇ ਪਹੁੰਚ ਗਏ ਤੇ?
ਅਸੀਂ ਪਹੁੰਚ ਗਏ ਸੀ ਬਈ।
ਤੂੰ ਤਾਂ ਪਹਿਲਾਂ ਹੀ ਆ ਗਿਆ ਸੀ, ਇਹ ਕਪੈਨ ਵਾਲੇ।
ਇਹ 3 ਘੰਟਾ ਹੋ ਗਿਆ।
ਘੰਟਾ ਹੋ ਗਿਆ। ਟਰਬੋ ਨਾਲ, ਟਰਬੋ ਨਾਲ ਲਵਾ ਲਈ।
ਇਹ ਆ ਭਾਈ ਬਲੈਰੋ ਦੀ।
ਅੱਛਾ, ਬਲੈਰੋ। ਚੋਕ ਹੋਇਆ ਪਿਆ ਨਾ। ਕਿ ਪਾਟ ਗਿਆ ਸੀ?
ਉਹ ਕਿੱਧਰ ਪਾਪਾ ਜਾ ਰਹੀ।
ਓ ਪਰੀ।
ਆ ਜਾ ਰਹੀ, ਦੇਖੀ।
ਉਰੇ ਆ ਪੁੱਤ, ਜਾਣ ਦੇ, ਆ ਜੂਗੀ।
ਰਾਮ ਸਾਹਿਬ ਨੂੰ ਥੱਕਾ ਨੂੰ ਠੰਡਾ ਦੇਣ ਜਾ ਰਹੀ ਆ। ਇਹਦੇ ਦੇ।
ਸਿੰਧੂ ਨੇ ਦੇ ਦੇ ਕੋ ਕਿੱਧਰ ਤੇਰਾ ਥੱਕ ਰਿਹਾ।
ਕਰ ਦੇ ਗੋਲੂ ਯਾਰ, ਖੜ ਗਿਆ ਤੂੰ ਤਾਂ।
और कोई आ जाए।
ਪਰੀਨੀਤ ਬਾਊ ਆ ਉੱਥੇ।
ਦੱਤੀ ਲਈ ਯਾਰ ਬਾਈ, ਦੱਤੀ ਲਈ।
ਸਰੀਰ
ਭੈਣ ਚੋ ਰੋਣਗੇ ਸਰਪੰਚਾਂ ਦੇ।
ਵੀ ਘਟ ਗਿਆ ਸਰੀਰ।
ਆ ਖੜਾ ਤੇ।
ਕੀ ਹੋ ਗਿਆ? ਨਹੀਂ ਘਟ ਸਕਦਾ ਸਰੀਰ। ਸਾਰਾ ਪਾਣੀ ਪੱਤ ਦੇ ਸਾਰੀ ਦਿਹਾੜੀ ਭੰਨਿਆ।
ਪਿੰਡ।
ਉਹ ਕੇ ਬਾਈ, ਇਹ ਭੈਣ ਚੋ ਕਿਹੜਾ ਉਹ ਐਮਪੀ ਰੋਡ 'ਤੇ ਖੜੇ ਤੇ ਰਾਤ ਨੂੰ। ਅੱਛਾ। ਪਤਾ ਵੀ ਉੱਥੇ ਦੇ ਕਿੰਨੇ ਕਿਲੋਮੀਟਰ ਆ? 325 ਕਿਲੋਮੀਟਰ ਆ। ਖੜਾ ਕਸ ਹੋ ਗਿਆ, ਉਹਦਾ ਸੀਜ਼ਨ ਚੱਲ ਰਿਹਾ, ਠਾ ਠਾ ਹੋ ਰਹੀ ਆ।
ਹਾਂ।
ਬਈ ਬਾਰੀ ਨਹੀਂ ਮਿਲਦੀ, ਟਰਾਲੀਆਂ ਨਹੀਂ ਮਿਲਦੀਆਂ ਹੈਗੀਆਂ।
ਤੱਤਾ ਪੈ ਰਿਹਾ ਉਹ ਤਾਂ।
ਉਹਦਾ ਤੂੜੀ ਵੀ ਲੱਗੀ ਆਣ। ਉਹ ਖੜੀਆਂ 2000 ਚਲਵਾਓ। ਤੂੜੀ ਵੀ ਹੈਗੀ ਉਹਦੇ ਤਾਂ। ਸਰਪੰਚ ਵਾਲੀ ਖੜੀ ਆ।
ਤੂੜੀ ਵੀ ਕਰਤੀ ਦੇਖ। ਕਿੱਥੇ ਗਿਆ ਦੀ ਪੁੱਤ? ਉਧਰ ਕੀ ਕਰਨ ਗਿਆ ਤੀ? ਬਬੀ ਕੋਲੇ? ਅੱਛਾ।
ਥੱਲੇ ਆ।
ਬਬੀ ਕੋਲੇ ਕੀ ਕਰਨ ਗਿਆ ਤੀ?
ਪਾਵਾਂ ਛੋਲੇ।
ਪਰੀ, ਬਬੀ ਕੋਲੇ ਕੀ ਕਰਨ ਗਿਆ ਤੀ? ਜੋਤ, ਤੂੰ ਟਰੈਕਟਰ ਤੇ ਬਹਿ ਗਿਆ ਯਾਰ, ਸਮਾਨ ਧਰਾ ਦੇ ਆ ਕੇ। ਜੇ ਅੱਜ
ਮਾੜੇ ਗੁਆਂਢੀ ਵੀ ਕੰਮ ਆਣੇ ਚਾਹੀਦੇ ਨੇ, ਮਾੜੇ ਗੁਆਂਢੀ ਵੀ ਕੰਮ ਆਣੇ ਚਾਹੀਦੇ ਨੇ।
ਦਿਲ ਘਟ ਗਿਆ, ਤੇਲ ਫੂਕਿਆ ਇਹਨਾਂ ਦਾ ਤੂੰ। ਤਾਰ, ਤਾਰ ਦੇ ਸਮਾਨ, ਤਾਰ ਦੇ। ਵਿਹਲਾ ਰਹਿਣਾ ਸਾਰਾ ਦਿਨ।
ਹੁਣ ਨਹੀਂ ਵਿਹਲੇ ਰਹਿੰਦੇ, ਤੁਸੀਂ ਵਿਹਲੇ ਰਹੋਗੇ।
ਹੁਣ ਪਾਪਾ ਆ ਗਿਆ, ਹੁਣ ਤੇਰਾ ਪਾਪਾ ਆ ਗਿਆ, ਹੁਣ ਨਹੀਂ ਤੈਨੂੰ ਵਿਹਲਾ ਰਹਿਣ ਦਿੰਦਾ। ਲੈ ਲੈ ਨਜ਼ਾਰੇ ਜਿਹੜੇ ਤੈਂ ਲੈਣੇ ਤੇ।
ਬਾਹਰ ਤੰਬੂ ਲਾਇਆ ਹੋਇਆ ਸੀ। ਤੰਬੂ ਲਾਉਂਦਾ ਚੋਟੀ ਤੇ।
ਕਿੱਥੇ ਜਾਨੀ ਪਰੀ? ਉਹ ਤੇਰੀ, ਉਹ ਤੇਰੀ। ਉਹ ਡੁੱਲ ਜੂਗਾ, ਠੰਡਾ ਡੁੱਲ ਜੂ ਇਹਦਾ। ਉਹ ਤੇਰੀ, ਟਰੈਕਟਰ ਤੇ ਬੈਠੂਗਾ ਪਰੀ? ਪਰੀ ਕਿੱਥੇ ਬੈਠੂਗਾ ਬਈ?
ਥੱਲੇ ਕੋਲ ਤਾਂ ਨਾ ਥ੍ਰੈਸ਼ਰ ਤਾਂ ਉੱਪਰ ਗਿਰਦਾ ਨਹੀਂ। ਫਿਰ ਗਿਰਨੇ ਨਹੀਂ।
ਅੰਦਰ ਚ ਬਾਹਰ।
ਹਾਂਜੀ। ਮੂੰਹ ਕਿਵੇਂ ਕਰਿਆ ਓਏ ਤੈਂ? ਕੀ ਪੀਂਦਾ ਪਰੀ? ਪਰੀ ਕੀ ਪੀਂਦਾ? ਪਰੀ ਕੀ ਪੀਂਦਾ? ਜੂਸ ਪੀਂਦਾ। ਉਹ ਆ ਗਿਆ ਜੋਤ, ਆ ਗਿਆ ਜੋਤ।
ਚਲਾ, ਇਹ ਲੈਣ ਥੋੜੀ ਦਵਾਂ ਯਾਰ।
ਮੈਂ ਪੰਪ ਲਾਉਣਾ ਉਹਨੂੰ।
ਹੈਂ?
ਮੈਂ ਲਾਉਣਾ ਪੰਪ ਮਾੜਾ ਜਿਹਾ, ਦੇਖੀ ਝੱਟ।
ਕਿੰਨਾ ਪੰਪ ਲਾ?
ਕਹਿ ਦੇ ਅੱਜ ਤੂੰ ਕਹਿ ਦੇ ਪਰਾਂ ਕਰੋ। ਤੈਨੂੰ ਕਹਿ ਤੇ ਉਦਣ। ਉਰੇ ਲੈ।
ਤੂੰ ਕਿੱਥੇ ਗਿਆ ਸੀ?
ਮੈਂ ਤਾਂ ਪਲਾਟਾਂ ਨਹੀਂ ਗਿਆ।
ਅੱਛਾ, ਸਰੋਂ ਵਢਾ ਕੇ ਆਇਆ?
ਨਾ ਨਾ।
ਹਾਂ।
ਊਂ ਗਿਆ ਸੀ ਉੱਧਰ ਨੂੰ।
ਕਾਹਲੀ ਆ ਵੀ ਅਗਲੇ ਨੂੰ। ਗੋਲੂ ਕਹਿੰਦਾ ਕਾਹਲੀ ਆ।
ਕੋਈ ਨਹੀਂ, ਸਾਨੂੰ ਵੀ ਕਾਹਲੀ ਆ।
ਪਰੀ, ਕੀ ਚਲਾਉਣਾ? ਟਰੈਕਟਰ ਚਲਾਉਣਾ ਹੈ? ਆ ਤੇਰੀ। ਸਟਾਰਟ ਨਾ ਕਰਦੇ ਚਾਬੀ ਵਿੱਚ ਆ।
ਦੇਖ, ਦੋ ਮੁੰਡਾ ਹੈ ਨਾ ਅੱਜ।
ਹਾਂ।
ਮੰਨਾ ਫਿਰ ਡਰਾਈਵਰੀ ਆ ਮੇਰੀਆਂ।
ਤੂੰ ਤਾਂ ਉਤਰ ਜਾ ਥੱਲੇ, ਕਿ ਘਰੇ ਜਾ ਕੇ ਉਤਰੇਗਾ?
ਕਰੀ ਇੰਦੇ ਵਿੱਚ ਆ ਰਿਹਾ ਮੈਂ ਤਾਂ। ਮਾੜੀ ਕਰੀ ਸੀ।
ਇਹ ਜਸਨ ਢੇਹਾ ਹੈ, ਜਸਨ ਢੇਹਾ।
ਉਸ ਕਿੱਥੇ ਲਵੇੜਿਆ, ਮੁੱਕਰਿਆ ਹੀ ਆਉਂਦਾ, ਮੁੱਕਰਿਆ ਹੀ ਆਉਂਦਾ ਉਸ ਟਾਈਮ।
ਕੀ?
ਜਦ ਮੇਰੇ ਕੱਪੜੇ ਲਵੇੜੇ ਦੇ।
ਅਸੀਂ ਕਦ ਕੱਪੜੇ ਦਾ ਤੇਰੇ ਤੇ ਲਾਇਆ, ਰੰਗ ਤਾਂ ਫਿਰ ਤੇ ਲਾਇਆ ਤੇਰੇ।
ਗੋਹਾ ਤਾਂ ਨਹੀਂ ਲਾਇਆ।
ਤੂੰ ਤਾਂ ਤੈਨੂੰ ਨੀਲਕੰਠ ਦਿਖਾਇਆ ਤੀ ਵੀ ਨੀਲਕੰਠ ਕੀ ਹੁੰਦਾ।
ਤੇ ਗੋਹੇ ਚ ਨਹੀਂ ਗਿਰਿਆ।
ਪਰਾਂ ਹੋ ਜਾ, ਉਹਨੂੰ ਕਹ ਕੱਟ।
ਢਿੱਡ ਦੇਖੀ।
Hi guys. Hi guys.
ਜਸਨ ਮਰਾਸੀ ਆ ਗਿਆ। ਪਰੀ, ਕਿੱਥੇ ਜਾਨੀ ਐ? ਕੱਖ ਪਵਾਏਂਗੀ ਮੇਰੇ ਨਾਲ? ਹੈਂ? ਓ ਪਰੀ, ਕੱਖ ਪਵਾਏਂਗਾ? ਧਾਰਾਂ ਵੀ ਕੱਢਾਂਗੇ ਨਾ ਆਪਾਂ ਫਿਰ, ਹਨਾ? ਧਾਰਾਂ ਕਿਵੇਂ ਕੱਢਦੇ ਹੁੰਦੇ, ਇੱਧਰ ਦੱਸੀ, ਕਿਵੇਂ ਕੱਢਦੇ ਹੁੰਦੇ ਧਾਰਾਂ ਆਪਾਂ? ਐਵੇਂ। ਠੀਕ ਆ। ਹਾਂ, ਜਾਦੂ ਸਕਾਰਪੀਓ ਖੜੀ ਤੇਰੀ ਓਏ। ਗਟੋਲੀਆਂ ਦੇ ਦੇ ਬਈ ਇਹਨੂੰ ਤੋੜ ਕੇ ਮੇਰੇ ਪੁੱਤ ਨੂੰ।
ਲੈ।
ਕੀ ਮਿਲ ਗਿਆ ਪਰੀ? ਗਟੋਲੀ। ਅੱਛਾ, ਲੈ ਵੀ ਕਰੀਏ ਟੋਕਾ। ਚੱਲ ਆ ਜਾ ਫਿਰ, ਪੰਡਾ ਚੱਕੀਏ।
ਕੀ ਕਰਦੀ ਆ ਪਰੀ?
ਗਲੀ ਸੀਜ਼ ਕਰੀ ਪਈ ਆ ਸਾਰੀ, ਜਾਮ ਲਾ ਰੱਖਿਆ। ਇਹੀ ਦਿੱਲੀ ਬਣਾ ਰੱਖੀ ਆ, ਮੈਂ ਇਹੀ ਦਿੱਲੀ ਵਾਲੀ ਗਲੀ ਬਣਾ ਰੱਖੀ ਆ, ਮੈਂ ਦਿੱਲੀ ਵਾਲਾ ਰੋਡ ਬਣਾ ਰੱਖਿਆ, ਜਾਮ ਲਾਇਆ ਪਿਆ।